ਪੰਡਤ ਜੀ ਨੂੰ ਮਿਲਾ ਜਾ ਆ ਜਾ।
ਮੈਨੂੰ ਕੱਦਾ ਫੋਨ ਕਰ ਦਿੰਦਾ।
ਕਿੰਨੇ ਸਾਊਂਡ ਲਾਏ ਜੀ ਹੁਣ ਤੱਕ?
ਅਸੀਂ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਦੇਖੋ ਜੀ, ਟੈਕਨੀਕਲ ਦਿੱਕਤ ਆ ਗਈ ਹੈ ਜੀ, ਤੁਸੀਂ ਇਹਨੂੰ ਕੰਟੀਨਿਊ ਕਰੋ। ਇਹ ਉੱਥੇ ਤੋਂ ਨਿਕਲੇ ਆ ਜੀ। ਇਹ ਮਸਲਾ ਹੈਗਾ ਜੀ।
ਭਾਜੀ, ਕਿੰਨਾ ਕਿੰਨੇ
ਕਿੰਨੇ ਪੈਸਿਆਂ 'ਚ ਗੱਲਬਾਤ ਹੋਈ ਸੀ?
ਹਾਂਜੀ,
ਗਾਣੇ ਗਾਏ ਜੀ ਇਹਨਾਂ ਨੇ ਵੱਲੋਂ?
ਕਿੰਨੇ ਪੈਸਿਆਂ 'ਚ ਗੱਲਬਾਤ ਹੋਈ
ਗਾਣੇ ਜਿਹੜੇ ਹੈਗੇ ਦੋ, ਹਾਂ, ਮਤਲਬ ਕਿ ਜ਼ਿਆਦਾ ਤੋਂ ਜ਼ਿਆਦਾ ਮੇਰੇ ਖਿਆਲ ਅੱਧਾ ਘੰਟਾ ਮੈਂ ਮੈਕਸੀਮਮ ਲਾਇਆ ਹੋਣਾ, ਜਦ ਕਿ ਇਹਨਾਂ ਦੇ ਨਾਲ ਮੈਕਸੀਮਮ, ਹਾਂ, ਵੀਹ ਬਾਈ ਮਿੰਟ।
ਕਿੰਨੇ ਪੈਸਿਆਂ 'ਚ ਗੱਲ ਹੋਈ ਸੀ ਸਰ, ਇਹਨਾਂ ਬੁੱਕ ਕਰਿਆ ਤਾਂ?
ਠੀਕ ਹੈ ਜੀ। ਇਹਨਾਂ ਦੇ ਨਾਲ ਗੱਲ ਸਾਡੀ ਹੋਈ ਸੀਗੀ ਪੰਜ ਲੱਖ ਨੱਬੇ, ਹਾਂਜੀ।
ਵੀ ਜੀ, ਮੈਂ ਤੁਹਾਨੂੰ ਦੱਸਦਾ, ਇੱਕ ਮਿੰਟ।
ਹਾਂਜੀ, ਕਿਉਂ ਜੀ ਭਾਜੀ, ਇੱਧਰ ਇੱਕ ਮਿੰਟ, ਇੱਕ ਮਿੰਟ, ਇੱਧਰ ਘੁੰਮ।
ਮੰਨ ਲਿਆ ਅਸੀਂ ਮਾਲਕ ਹੈ, ਮੰਨ ਲਿਆ ਅਸੀਂ ਮਾਲਕ, ਅਸੀਂ ਗਲਤ ਬੋਲ ਸਕਦੇ ਹਾਂ। ਉੱਥੇ ਮੀਡੀਆ ਬੈਠੀ ਸੀ ਸਾਰੀ, ਸਾਰੀ ਮੀਡੀਆ ਨੂੰ ਪੁੱਛੋ ਕਿੰਨਾ ਕੁ ਗਾਇਆ, ਸਮਝੇ ਜੀ, ਕਿੰਨਾ ਕੁ ਟਾਈਮ ਲਾਇਆ, ਕੀ ਕੀਤਾ।
ਤੁਸੀਂ ਵੀ ਸੀਗੇ, ਤੁਸੀਂ ਸੀਗੇ ਉੱਥੇ।
ਤੁਸੀਂ ਵੀ ਉੱਥੇ ਹੀ ਸੀਗੇ। ਤੁਸੀਂ ਉੱਥੇ ਹੀ, ਤੁਸੀਂ ਤੁਸੀਂ ਸਾਰਾ ਕੁਝ ਰਿਕਾਰਡ ਕੀਤਾ।
ਮੈਂ ਉੱਪਰ ਸਟੇਜ ਤੇ ਖੜਾ ਸੀਗਾ।
ਮੇਰੇ ਭਾਈ ਹੋਣੀ ਸਾਰੇ ਜਣੇ ਉੱਪਰ ਖੜੇ ਨੇ।
ਇੱਕ ਮੈਂ ਉੱਪਰ ਖੜਾ ਸੀਗਾ, ਇੱਕ ਸਕਿੰਟ ਸਾਊਂਡ ਬੰਦ ਹੋਈ ਹੈ, ਉਸ ਤੋਂ ਬਾਅਦ ਨਾਲ ਹੀ ਪੌੜੀਆਂ ਤੋਂ ਉਤਰ ਕੇ ਗੱਡੀ 'ਚ ਬੈਠ ਗਏ।
ਵੀ ਜੀ, ਵੀ ਜੀ, ਬਿਜਲੀ ਦਾ ਕੰਮ ਹੈ, ਟੈਕਨੀਕਲ ਇਸ਼ੂ ਆ ਸਕਦਾ ਹੈ।
ਉਹ ਤੋਂ ਬਾਅਦ ਗੱਡੀ ਚਲੇ
ਇਹਦਾ ਮਤਲਬ ਇਹ ਨਹੀਂਗਾ ਕਿ ਨਾਲ ਦੇ ਨਾਲ ਉਤਰ ਕੇ ਆਪਾਂ ਗੱਡੀ 'ਚ ਬਹਿ ਜਾਈਏ।
ਬਾਈ ਜੀ, ਮੈਨੂੰ ਇੱਕ ਚੀਜ਼ ਦੱਸੋ, ਕਿੰਨੇ ਕਿੰਨੇ ਪੈਸਿਆਂ 'ਚ ਤੁਹਾਡੀ ਗੱਲਬਾਤ ਹੋਈ ਸੀ?
ਪੰਜ ਲੱਖ ਨੱਬੇ ਜੀ,
ਪੰਜ ਲੱਖ
ਪੰਜ ਲੱਖ ਨੱਬੇ
ਪੰਜ
ਨੱਬੇ ਹਜ਼ਾਰ।
ਹਜ਼ਾਰ ਰੁਪਏ।
ਪੰਜ
ਜਿਹੜੀ ਪੇਮੈਂਟ ਹੈ, ਆਨਲਾਈਨ ਟ੍ਰਾਂਸਫਰ ਕੀਤੀ ਸੀ, ਕੈਸ਼ ਕੀਤੀ?
ਨਹੀਂ, ਠੀਕ ਹੈ ਜੀ, ਉਹ ਕੈਸ਼ ਦਿੱਤੀ ਹੈ ਜੀ, ਕੈਸ਼ ਕੈਸ਼ ਦਿੱਤੀ ਹੈ ਜੀ।
ਬਾਈ ਜੀ, ਮਾੜਾ ਖੁੱਲ ਜਾਓ ਪਿੱਛੇ ਨੂੰ। ਕੈਸ਼ ਦਿੱਤੀ ਹੈ। ਕੋਈ ਕਾਰਨ ਕੀ ਹੋਇਆ ਜਿਹਦੇ ਕਰਕੇ ਇਹ ਇਹ ਹੁਣ ਕੋਈ ਗੱਲਬਾਤ ਹੋਈ ਨਹੀਂ?
ਅਸੀਂ ਅਸੀਂ ਤਾਂ
ਤਾਂ ਪੁਲਿਸ ਪਹੁੰਚੀ ਹੈ, ਪੰਜਾਬ ਪੁਲਿਸ ਅ, ਮੌਕੇ ਤੇ ਪਹੁੰਚ ਗਈ ਹੈ। ਦੇਖੋ, ਉਹ ਤਸਵੀਰ ਦਿਖਾ ਦਿਓ। ਅ, ਪ- ਪੰਜਾਬ ਪੁਲਿਸ ਦੇ ਅ, ਅਧਿਕਾਰੀ ਜਿਹੜੇ ਨੂੰ ਇਸ ਵੇਲੇ ਪਹੁੰਚ ਚੁੱਕੇ ਨੇ। ਅ,
ਪਹੁੰਚ ਚੁੱਕੀ ਹੈ
ਤਾਂ ਤਮਾਮ ਜਿਹੜੇ ਨੇ ਪੰਜਾਬ ਤਾਂ ਪੰਜਾਬ ਪੁਲਿਸ ਇਸ ਵੇਲੇ ਤਾਂ ਮੌਕੇ ਤੇ ਮੌਜੂਦ ਹੈ।
ਆ ਮੀਡੀਆ ਵਾਲੇ ਆ ਗਏ ਜੀ।
ਤਾਂ ਤਸਵੀਰ ਦੇਖੋ।
ਵੀਰੇ, ਉਹ ਗੱਲੇ ਕਰਨੀ
ਬਾਈ ਜੀ, ਪ੍ਰੈਸ ਤੋਂ ਆ ਮੈਂ, ਹਟ ਜਾ।
ਕੋਈ ਚੱਕਰ ਨਹੀਂ ਵੀਰੇ, ਪ੍ਰੈਸ ਤੋਂ ਆ, ਕੋਈ ਚੱਕਰ ਨਹੀਂ।
ਨਹੀਂ, ਕੋਈ ਗੱਲ ਨਹੀਂ।
ਨਹੀਂ, ਤੁਸੀਂ ਪ੍ਰੈਸ ਵਾਲੇ ਕਹਿੰਦੇ, ਪ੍ਰੈਸ ਵਾਲੇ ਇਹਨਾਂ ਨੂੰ ਬੁਲਾ ਲਓ ਬਸ, ਅਸੀਂ ਨਹੀਂ ਬਣਾ ਰਹੇ, ਪ੍ਰੈਸ ਵਾਲੇ ਬਣਾ ਰਹੇ, ਗੱਲ ਖਤਮ।
ਤਾਂ ਤੁਹਾਡੀ ਟੀਵੀ ਸਕਰੀਨ ਦੇ ਵਿੱਚ ਦਿਲਪ੍ਰੀਤ ਢਿੱਲੋ ਨਜ਼ਰ ਆ ਰਹੇ ਨੇ ਕਿ ਕਿਸ ਗੱਲ ਨੂੰ ਲੈ ਕੇ ਵਿਵਾਦ ਹੋਇਆ।
ਪੌੜੀਆਂ ਤੇ ਚੜ੍ਹ ਕੇ ਚੜ੍ਹ ਪਏ ਸੀ ਉਦੋਂ ਵਾਪਸ।
ਤੁਸੀਂ ਕਹਿ ਦਿਓ ਨਾ
ਹਾਂਜੀ ਹਾਂਜੀ, ਉਹ ਨਹੀਂ ਨਹੀਂ, ਹਾਂਜੀ ਹਾਂਜੀ ਹਾਂਜੀ।
ਢਿੱਲੋਂ ਸਾਹਿਬ, ਅੱਜ ਕੀ ਇਸ਼ੂ ਹੋਇਆ, ਕੀ ਵਿਵਾਦ ਹੋਇਆ ਜੀ?
ਆ ਵਿਵਾਦ ਇਹ ਕੁਛ ਨਹੀਂ, ਸਾਡੇ ਭਰਾਵਾਂ ਨੇ ਦੇਖੋ ਜੀ ਅਰੇ ਦ ਲੰਡਨ ਸਟਰੀਟ ਆਪਣਾ ਪਲਾਜ਼ਾ ਖੋਲ੍ਹਿਆ, ਸਾਡੇ ਏਰੀਏ ਦੇ ਵਿੱਚ ਖੋਲ੍ਹਿਆ ਪਹਿਲਾਂ ਤਾਂ ਮੋਰਿੰਡੇ ਹੈ ਨਾ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਉੱਥੇ ਇਹ ਆਪਣਾ ਸਾਊਂਡ ਦੀ ਥੋੜ੍ਹੀ ਟੈਕਨੀਕਲ ਪ੍ਰੋਬਲਮ ਆ ਗਈ ਸੀਗੀ ਅਤੇ ਸਾਡਾ ਕੁਛ ਮਿਸ ਕਮਿਊਨੀਕੇਸ਼ਨ ਗੈਪ ਹੋ ਗਿਆ ਹੈ ਨਾ। ਮਤਲਬ ਮੈਨੂੰ ਉੱਥੇ ਸੁਣਿਆ ਵੀ ਪੈਕਅਪ ਹੈ ਨਾ, ਇਹ ਇਹਨਾਂ ਨੇ ਕਿਹਾ ਸੀ ਵੀ ਬੈਕਅਪ ਚਲਾਓ, ਅਤੇ ਮੈਨੂੰ ਅ, ਰ- ਸ਼ੋਰ ਇੰਨਾ ਜ਼ਿਆਦਾ ਸੀਗਾ ਅਤੇ ਤਾਂ ਕਰਕੇ ਜੀ।
ਹੁਣ ਮਸਲਾ ਕੀ ਨਿਬੜਿਆ ਜੀ?
ਮਸਲਾ ਤਾਂ ਨਿਬੜਿਆ ਹੀ ਹੋਇਆ ਸੀ, ਮਸਲਾ ਤਾਂ ਹੀ ਨਹੀਂ ਸੀ। ਮਸਲਾ ਨਿਬੜਨਾ ਕੀ ਹੈ, ਸਾਡਾ ਕਿਹੜਾ ਕੋਈ ਰੌਲਾ ਸੀ ਵੱਟ ਦਾ। ਹਾਂਜੀ, ਅਤੇ ਪੇਮੈਂਟ ਵਾਲਾ ਇਹ ਪਹਿਲਾਂ ਨੂੰ ਐਂ ਲੱਗਦਾ ਵੀ ਕਿਤੇ ਪੇਮੈਂਟ ਕਰਕੇ ਚਲੇ ਗਏ, ਪੇਮੈਂਟ ਸਾਨੂੰ ਸਾਰੀ ਪਹਿਲਾਂ ਹੋਈ ਸੀ। ਹਾਂਜੀ,
ਪੇਮੈਂਟ ਦਾ ਕੋਈ ਰੌਲਾ ਨਹੀਂ, ਇਸ਼ੂ ਨਹੀਂ?
ਨਹੀਂ ਹੈਗਾ ਵੀਰ ਜੀ। ਹਾਂ ਹਾਂ ਹਾਂ, ਹੋਰ ਦੱਸ, ਟੈਕਨੀਕਲ ਇਸ਼ੂ ਸੀਗਾ ਜੀ, ਹਾਂਜੀ, ਉਹਦੇ ਕਰਕੇ। ਨਹੀਂ, ਸੌਰਟ ਆਊਟ ਆ ਵੀਰੇ, ਆਬਵੀਅਸਲੀ ਜੀ, ਤਾਂ ਹੀ ਤਾਂ ਤੁਹਾਨੂੰ ਵੀਡੀਓ।